ਅੱਜ ਸਾਡੇ ਚਿੜੀਆ ਘਰ ਦੇ ਵਿੱਚ ਹੈ ਕਸਟਮਰ। ਕਸਟਮਰਾਂ ਦੀ ਇੱਕ ਹੋਰ ਐਕਟੀਵਿਟੀ ਆ, ਉਹ ਤੁਹਾਨੂੰ ਜ਼ਰੂਰ ਦਿਖਾਊਂਗਾ। ਸਾਰੇ ਡੰਗਰਾਂ ਨੂੰ ਖਾਣਾ ਖੂਣਾ ਦਿੰਦੇ ਆ ਤੇ ਚਲੋ ਆਮ ਜਿਹੀ ਗੱਲ ਏ। ਅੱਜ ਉਹਨਾਂ ਦੀ ਐਕਟੀਵਿਟੀ ਇਹ ਆ ਕਿ ਇੱਥੇ ਉਹਨਾਂ ਫੁੱਲ ਲਾਉਣੇ ਆ। ਪਲਾਂਟ ਲਾਉਣ ਲਈ ਸਾਰਾ ਸਮਾਨ ਆਪਾਂ ਪਹਿਲਾਂ ਤੋਂ ਹੀ ਰੈਡੀ ਰੱਖਿਆ ਸੀ, ਬਾਅਦ ਚ ਉਹਨਾਂ ਨੂੰ ਦੱਸਿਆ ਵੀ ਕਿੱਥੇ ਕਿੱਥੇ ਲਾਉਣੇ ਆ। ਲਓ ਜੀ, ਉਹਨਾਂ ਸ਼ੁਰੂ ਕਰਤੇ। ਤੇ ਆਹ ਵਾਲੀ ਜਗ੍ਹਾ ਤੇ ਉਹਨਾਂ ਪੱਥਰੀ ਜਿਹੀ ਸੁੱਟੀ ਸੀ, ਬੜਾ ਮੁਸ਼ਕਲ ਸੀ ਕਸਟਮਰਾਂ ਵਾਸਤੇ। ਕਈ ਕਸਟਮਰਾਂ ਦੀ ਤੇ ਮੈਂ ਹੈਲਪ ਕੀਤੀ, ਉਹ ਵਿਚਾਰੇ ਹੈਗੇ ਸ਼ਹਿਰ ਤੋਂ, ਉਹਨਾਂ ਵਿਚਾਰਿਆਂ ਤੋਂ ਕਹੀਆਂ ਕਿੱਥੋਂ ਚੱਲਦੀਆਂ, ਉਹ ਵਿਚਾਰੇ ਡਰ ਡਰ ਕੇ ਮਾਰਨ, ਉੱਤੋਂ ਮਾੜਾ ਮੋਟਾ ਮੀਂਹ ਮੂੰਹ ਪੈਂਦਾ ਪਿਆ ਸੀ। ਬਾਅਦ ਫਿਰ ਉਹਨਾਂ ਦੱਸਿਆ ਵੀ ਕਿੱਦਾਂ ਕਹੀ ਫੜੀ ਦੀ ਆ, ਹੌਲੀ ਹੌਲੀ ਉਹਨਾਂ ਨੂੰ ਸਿਖਾ ਦਾਂਗੇ ਆਪਾਂ। ਬਾਕੀ ਮਲੇਸ਼ੀਆ ਦੀ ਇਹ ਗੱਲ ਮੈਨੂੰ ਬੜੀ ਵਧੀਆ ਲੱਗੀ ਆ, ਰੁੱਖ ਰੱਖ ਬੜਾ ਜ਼ਿਆਦਾ ਲਾਉਂਦੇ ਇੱਥੇ। ਰੁੱਖਾਂ ਦਾ ਮੇਰਾ ਵੀਰ ਬੰਦਿਆਂ ਨਾਲੋਂ ਜ਼ਿਆਦਾ ਧਿਆਨ ਰੱਖਦੇ ਆ ਇੱਥੇ, ਇਹ ਗੱਲ ਆਪਾਂ ਨੂੰ ਬੜੀ ਵਧੀਆ ਲੱਗੀ। ਤੇ ਲਓ ਜੀ, ਹੌਲੀ ਹੌਲੀ ਉਹਨਾਂ ਬਾਅਦ ਫਿਰ ਆਪਦੇ ਵੱਲੋਂ ਰੁੱਖ ਰੱਖ ਲਾਤੇ। ਬਾਅਦ 'ਚ ਉਹਨਾਂ ਖਿੱਚੀਆਂ ਫੋਟੋਆਂ, ਕਿਉਂਕਿ ਉਹਨਾਂ ਦਾ ਇੱਕ ਪ੍ਰੋਜੈਕਟ he kind of, ਮਤਲਬ ਕਿ ਉਹਨਾਂ ਦੀ ਐਕਟੀਵਿਟੀ ਸੀ। ਸੋ ਨਵਾਂ ਕੋਈ ਨਾ ਕੋਈ ਸਿੱਖਦੇ ਆ ਯਾਰ ਇੱਥੇ ਮਲੇਸ਼ੀਆ 'ਚ, ਭਾਵੇਂ ਆਫਿਸ 'ਚ ਕੰਮ ਕਰਦੇ ਜਿੱਦਾਂ ਮਰਜ਼ੀ ਆ, ਪਰ ਫਿਰ ਵੀ ਉਹ ਜੰਗਲਾਂ 'ਚ ਆ ਕੇ ਇਹ ਚੀਜ਼ਾਂ ਦੇਖਦੇ ਵੀ ਕਿੱਦਾਂ ਸਰਵਾਈਵ ਕਰਨਾ ਜਾਂ ਕੁਝ ਵੀ। ਹਰ ਇੱਕ ਬੰਦਾ ਯਾਨੀ ਕਿ ਜਦੋਂ ਵੀ ਉਹਨਾਂ ਨੂੰ ਛੁੱਟੀ ਹੁੰਦੀ ਆ ਤਾਂ ਚਿਲ ਫਨ ਕਰਦੇ ਆ। ਉਹ ਸ਼ਹਿਰ 'ਚ ਵੀ ਘੁੰਮਦੇ ਫਿਰਦੇ, ਪਰ ਪਿੰਡਾਂ 'ਚ ਆ ਕੇ, ਜੰਗਲਾਂ 'ਚ ਆ ਕੇ ਇਹ ਲਾਈਫ ਵੀ ਉਹ ਇੰਜੋਏ ਕਰਦੇ, ਨਾਲ ਦੀ ਨਾਲ ਉਹ ਫੀਲ ਕਰਦੇ ਭਾਵੇਂ ਇੱਕ ਦੋ ਦਿਨਾਂ ਵਾਸਤੇ ਵੀ ਹਾਂ ਕਿੱਦਾਂ ਦੀ ਜ਼ਿੰਦਗੀ ਹੁੰਦੀ ਮੇਰਾ ਵੀਰ ਜੰਗਲਾਂ ਦੇ ਵਿੱਚ ਵੀ। ਸੋ ਇਹ ਗੱਲ ਆਪਾਂ ਨੂੰ ਬੜੀ ਵਧੀਆ ਲੱਗੀ ਭਰਾ। ਬਾਕੀ ਮੇਰਾ ਵੀਰ ਉਹਨਾਂ ਫੁੱਲ ਫਾਲ ਲਾਤੇ ਆ, ਠੀਕ ਹੈ, ਹੁਣ ਆਪਣੇ ਕਸਟਮਰ ਚੱਲੇ ਆ। ਤੇ ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਆ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਵੀਡੀਓ ਵਧੀਆ ਲੱਗੀ, ਸਾਰੇ ਭੈਣ ਭਰਾ ਲਾਈਕ ਜ਼ਰੂਰ ਕਰ ਦਿਓ ਵੀਰ।